ਮਹਾਨ ਪਾਵਨ ਪਵਿੱਤਰ ਅਸਥਾਨ ਤੇ ਪਿਛਲੇ ਲੰਬੇ ਸਮੇਂ ਤੋਂ ਬੇਅੰਤ ਸੰਗਤਾਂ ਜਿਹੜੀਆਂ ਨੇ ਦੇਸ਼ ਅਤੇ ਵਿਦੇਸ਼ਾਂ ਤੋਂ, ਜਿਹੜੇ ਹਫ਼ਤਾਵਾਰੀ ਦੀਵਾਨ, ਐਤਵਾਰ ਜੋ ਦੀਵਾਨ ਸਜਾਏ ਜਾਂਦੇ ਹਨ, ਚੁਪਹਿਰਾ ਸਾਹਿਬ ਜੋ ਹੁੰਦਾ ਹੈ, ਸੰਗਤਾਂ ਆਪਣੀ ਹਾਜ਼ਰੀ ਭਰਨ ਵਾਸਤੇ ਸ਼ਹੀਦਾਂ ਦੇ ਪਵਿੱਤਰ ਅਸਥਾਨ ਤੇ ਪਰਿਵਾਰਾਂ ਸਮੇਤ ਨਤਮਸਤਕ ਹੁੰਦੀਆਂ ਹਨ। ਆਈਆਂ ਹੋਈਆਂ ਸੰਗਤਾਂ ਦੀ ਸਹੂਲਤ ਨੂੰ ਮੁੱਖ ਰੱਖਦਿਆਂ ਹੋਇਆਂ, ਲੋੜ ਨੂੰ ਮੁੱਖ ਰੱਖਦਿਆਂ ਹੋਇਆਂ ਸੰਗਤਾਂ ਨੂੰ ਚੰਗੇ, ਵਧੀਆ ਤੇ ਸੁਚੱਜੇ ਪ੍ਰਬੰਧ ਦਿੱਤੇ ਜਾਣ। ਇਹ ਮਹਾਨ ਤੇ ਵੱਡੇ ਉਪਰਾਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੇਂ-ਸਮੇਂ ਅਨੁਸਾਰ ਕੀਤੇ ਗਏ ਅਤੇ ਕੀਤੇ ਜਾ ਰਹੇ ਹਨ। ਸੋ ਪਿਛਲੇ ਸਮੇਂ ਤੋਂ ਸ਼ਹੀਦਾਂ ਦੇ ਅਸਥਾਨ ਨੂੰ, ਇਸ ਦੇ ਕੰਪਲੈਕਸ ਨੂੰ ਖੁੱਲ੍ਹਾ ਕਰਨ ਵਾਸਤੇ, ਤਾਂ ਜੋ ਸੰਗਤਾਂ ਦੀ ਹਾਜ਼ਰੀ ਜਾਂ ਸੰਗਤਾਂ ਖੁੱਲ੍ਹੇ ਪੰਡਾਲਾਂ ਦੇ ਵਿੱਚ ਬੈਠ ਕੇ ਸਮਾਗਮਾਂ ਦੀ ਹਾਜ਼ਰੀ ਭਰ ਸਕਣ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਨੂੰ ਇਹ ਸੇਵਾਵਾਂ ਬਖਸ਼ੀਆਂ ਗਈਆਂ। ਸ਼ਹੀਦਾਂ ਦੀ ਕਿਰਪਾ ਦੇ ਨਾਲ ਅਤੇ ਆਪ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਸ਼ਹੀਦਾਂ ਦੇ ਨਾਲ ਲੱਗਦੇ ਜੋ ਸੰਗਤਾਂ ਦੇ ਘਰ ਸਨ, ਉਹਨਾਂ ਨੂੰ ਖਰੀਦ ਕਰਕੇ ਖੁੱਲ੍ਹਾ ਕੀਤਾ ਜਾ ਰਿਹਾ ਹੈ। ਜੋ ਇਮਾਰਤਾਂ ਇੱਥੇ ਬਣ ਰਹੀਆਂ ਹਨ, ਜਿਵੇਂ ਕਿ ਬਹੁਤ ਵੱਡੀ ਜੋ ਹੈ ਇੱਕ ਕਾਰ ਪਾਰਕਿੰਗ ਬਣ ਰਹੀ ਹੈ, ਜੋ ਚਾਰ ਮੰਜ਼ਲਾ ਜ਼ਮੀਨ ਦੇ ਵਿੱਚ ਕਾਰ ਪਾਰਕਿੰਗ ਦੀ ਸੇਵਾ ਸ਼ੁਰੂ ਹੋਈ ਸੀ।
ਦਾਸ ਨੇ 2 ਮਹੀਨੇ ਪਹਿਲਾਂ ਦੇਸ਼ ਅਤੇ ਵਿਦੇਸ਼ਾਂ ਦੀਆਂ ਸੰਗਤਾਂ ਅਤੇ ਜੋ ਸੰਗਤਾਂ ਸਤਿਗੁਰਾਂ ਦੇ ਅਸਥਾਨ ਤੇ, ਸ਼ਹੀਦਾਂ ਦੇ ਅਸਥਾਨ ਤੇ ਹਾਜ਼ਰੀਆਂ ਭਰਦੀਆਂ ਹਨ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਸੀ। ਦਾਸਾਂ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਭਰਪੂਰ ਸਹਿਯੋਗ ਸੰਗਤਾਂ ਨੇ ਦਿੱਤਾ। ਆਪਣੀਆਂ ਕਿਰਤ ਕਮਾਈਆਂ ਨੂੰ ਸਫਲ ਕਰਨ ਵਾਸਤੇ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ। ਕਹੋ ਨਾਨਕ ਬਾਹਾਂ ਲੁਡਾਈਐ, ਕਹੋ ਨਾਨਕ ਬਾਹਾਂ ਲੁਡਾਈਐ। ਕੀਤਾ ਕਰਤੈ ਬਿਰਥਾ ਗਿਆ, ਇੱਕ ਤਿਲ ਥਾਇ ਨਾ ਪਾਈ। ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਏ ਕੈ ਜਾਈ। ਸੋ ਸੰਗਤਾਂ ਨੇ ਵੱਡਾ ਸਹਿਯੋਗ ਦਿੱਤਾ, ਸਹਿਯੋਗ ਕੀਤਾ ਅਤੇ ਜੋ ਕਾਰ ਪਾਰਕਿੰਗ ਦੀਆਂ ਚਾਰ ਮੰਜ਼ਲਾਂ ਸਨ, ਤਕਰੀਬਨ ਉਹ ਸੰਪੂਰਨ ਹੋ ਚੁੱਕੀਆਂ ਹਨ ਅਤੇ ਹੁਣ ਇਸ ਤੋਂ ਉੱਪਰ ਚਾਰ ਮੰਜ਼ਲਾ ਇਮਾਰਤ ਹੋਰ ਬਣਨੀ ਹੈ, ਜਿਸ ਦੇ ਵਿੱਚ ਦੋ ਲੰਗਰ ਹਾਲ ਅਤੇ ਇੱਕ ਲੰਗਰ ਬਣਾਉਣ ਵਾਸਤੇ, ਪਕਾਉਣ ਵਾਸਤੇ ਵੱਡਾ ਕਿਚਨ ਬਣਨਾ ਹੈ ਤੇ ਚੌਥੀ ਮੰਜ਼ਿਲ ਦੇ ਵਿੱਚ ਸ਼੍ਰੀ ਅਖੰਡ ਪਾਠਾਂ ਦੇ ਕਮਰੇ ਬਣਨੇ ਹਨ। ਸੋ ਇਸ ਤਰ੍ਹਾਂ ਕਰਕੇ ਹੁਣ ਇਹ ਚਾਰ ਮੰਜ਼ਲਾ ਇਮਾਰਤ ਦੀ ਜੋ ਸੇਵਾ ਹੈ, ਉਹ ਸ਼ੁਰੂ ਹੋ ਚੁੱਕੀ ਹੈ। ਦਾਸ ਆਈਆਂ ਸੰਗਤਾਂ ਅਤੇ ਜੋ ਦਾਸ ਦੀ ਇਸ ਬੇਨਤੀ ਨੂੰ, ਇਸ ਅਨਾਉਂਸਮੈਂਟ ਨੂੰ ਘਰਾਂ ਵਿੱਚ ਬੈਠ ਕੇ ਟੈਲੀਵਿਜ਼ਨਾਂ ਦੇ ਰਾਹੀਂ ਸਰਵਣ ਕਰ ਰਹੇ ਹਨ, ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਪਹਿਲਾਂ ਦੀ ਤਰ੍ਹਾਂ ਇੱਕ ਇੱਕ ਬੋਰੀ ਸੀਮੈਂਟ ਜਾਂ ਇੱਕ ਇੱਕ ਸਰੀਏ ਦੀ ਲੈਂਥ ਜੋ ਹੈ, ਉਹ ਸੰਗਤ ਨੇ ਆਪ ਉਦਮ ਕਰਨਾ ਹੈ, ਆਪ ਹੀ ਉਪਰਾਲਾ ਕਰਨਾ ਹੈ ਤੇ ਆਪਣੇ ਹੱਥੀਂ ਆਪ ਲੈ ਕੇ ਆਉਣਾ ਹੈ। ਦਾਸ ਇਹ ਪਹਿਲਾਂ ਵੀ ਬੇਨਤੀ ਕੀਤੀ ਸੀ ਤੇ ਅੱਜ ਵੀ ਬੇਨਤੀ ਕਰਦਾ ਹਾਂ ਕਿ ਸੰਗਤਾਂ ਨੇ ਮਾਇਆ ਕਿਸੇ ਅਕਾਊਂਟ ਦੇ ਵਿੱਚ ਨਹੀਂ ਪਾਉਣੀ ਜਾਂ ਸਾਡੇ ਕਿਸੇ ਵੀ ਕਾਰ ਸੇਵਕ ਕੋਲੋਂ ਮਾਇਆ ਦੇ ਕੇ ਇਮਾਰਤ ਵਾਸਤੇ ਰਸੀਦ ਨਾ ਕਟਾਵੇ। ਮੇਰੀ ਇਹ ਬੇਨਤੀ ਆ ਕਿ ਮਾਇਆ ਦੇਣ ਦੀ ਖੇਚਲ ਨਾ ਕਰਨੀ, ਕੇਵਲ ਤੇ ਕੇਵਲ ਸਾਨੂੰ ਸਰੀਆ ਅਤੇ ਸੀਮੈਂਟ ਜੋ ਹੈ ਉਹ ਆਪ ਲੈ ਕੇ ਆਓ ਤੇ ਸੰਗਤਾਂ ਦੇ ਸ਼ਹੀਦਾਂ ਦੇ ਸਥਾਨ ਤੇ ਆਪਣੀ ਸੇਵਾ ਮਟੀਰੀਅਲ ਦੇ ਰਾਹੀਂ ਆਪ ਪਹੁੰਚਾਓ, ਤਾਂ ਜੋ ਇਹ ਲੰਗਰ ਹਾਲ ਅਤੇ ਸ਼੍ਰੀ ਅਖੰਡ ਪਾਠ ਸਾਹਿਬਾਨਾਂ ਦੇ ਕਮਰੇ ਬਣਨੇ ਹਨ, ਉਹ ਵੀ ਸੇਵਾ ਛੇਤੀ ਮੁਕੰਮਲ ਕੀਤੀ ਜਾ ਸਕੇ। ਦਾਸ ਦੀਆਂ ਇਹ ਬੇਨਤੀਆਂ ਆਪ ਸਭ ਸੰਗਤਾਂ ਨੇ ਜ਼ਰੂਰ ਪ੍ਰਵਾਨ ਕਰਨੀਆਂ ਜੀ। ਤੇ ਦਾਸ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਕਰਦਾ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਆਪ ਜੀ ਦੀਆਂ ਹਾਜ਼ਰੀਆਂ, ਸ਼ਹੀਦ ਸਿੰਘ ਆਪ ਜੀ ਦੀਆਂ ਹਾਜ਼ਰੀਆਂ ਆਪਣੇ ਦਰ ਵਿੱਚ ਪ੍ਰਵਾਨ ਕਰਨ ਤੇ ਆਪ ਸੰਗਤਾਂ ਵੱਲੋਂ ਕੀਤੀ ਹੋਈ ਜਿਹੜੀ ਸੇਵਾ ਹੈ, ਉਹ ਵੀ ਸ਼ਹੀਦ ਸਿੰਘ ਪ੍ਰਵਾਨ ਕਰਨ ਅਤੇ ਸਭ ਦੀਆਂ ਮਨੋ ਕਾਮਨਾਵਾਂ ਸ਼ਹੀਦ ਸਿੰਘ ਪੂਰੀਆਂ ਕਰਨ ਜੀ। ਇਹ ਬੇਨਤੀਆਂ ਦਾਸ ਦੀਆਂ ਸੰਗਤਾਂ ਨੇ ਪ੍ਰਵਾਨ ਕਰਨੀਆਂ ਤੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ